ਸਤਿ ਸ੍ਰੀ ਅਕਾਲ ਵੀਰੋ, ਕੀ ਹਾਲ ਨੇ? ਠੀਕ ਠਾਕ ਹੋ? ਅੱਜ ਨਾ ਤੁਹਾਡੇ ਵਾਸਤੇ ਅਸੀਂ ਬਹੁਤ ਹੀ ਚੰਗਾ ਬੱਕਰਾ ਲੈ ਕੇ ਆਏ ਆ, ਜਿਹਦੇ ਸਰੀਰ ਦੇ ਉੱਤੇ ਮਾਲਕ ਵੱਲੋਂ ਹੀ, ਧੁਰ ਦਰਗਾਹ ਵੱਲੋਂ ਹੀ ਅੱਲਾ ਦੀ ਕਲਾਮ ਲਿਖਿਆ ਹੋਇਆ ਤੇ ਉਹੀ ਬੱਕਰਾ ਜਿਹੜਾ ਉਹ ਸੇਲ ਆ ਤੇ ਉਹਦੇ ਬਾਰੇ ਆਪਾਂ ਪੂਰੀ ਜਾਣਕਾਰੀ ਆ ਜਿਹੜੀ ਉਹ ਮਾਲਕ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਠੀਕ ਹੈ, ਠੀਕ ਹੈ। ਬਾਈ, ਜਾਨਵਰ ਫਿਰ ਸੇਲ ਕਰਤਾ?
ਹਾਂਜੀ।
ਦੋ ਖਾਂ ਡਿਟੇਲ ਇਹਦੀ।
ਬਾਈ ਜੀ, ਇਹ ਦੋ ਦੰਦ ਹੋ ਗਿਆ।
ਹਾਂਜੀ।
ਬਹੁਤ ਚੰਗੇ ਬੱਕਰੇ ਦਾ ਇਹ ਜਾਇਆ ਆ, ਕੋਲੇ ਹੀ ਫਿਰਦਾ ਇੱਥੇ ਮੇਰੇ। ਤੇ ਇਹ ਤੇ ਅੱਲਾ ਦੀ ਕਲਾਮ ਲਿਖੀ ਆ। ਜਿਹੜੇ ਵੀ ਵੀਰ ਭਰਾ ਨੂੰ ਇਹ ਚਾਹੀਦਾ ਹੋਵੇ, ਆਪਾਂ ਸੇਲ ਕਰਨਾ, ਠੀਕ ਆ, ਉਹ ਖਰੀਦ ਸਕਦਾ, ਠੀਕ ਆ।
ਇਹਦੀ ਉਮਰ ਕਿੰਨੀ ਆ ਬਾਈ?
ਇਹਦੀ ਉਮਰ 1 ਸਾਲ ਦੀ ਹੋ ਗਈ ਆ, ਦੋ ਦੰਦ ਆ ਜੀ।
ਦੋ ਦੰਦ ਆ, ਠੀਕ ਆ ਜੀ। ਤੇ ਇਹਦੇ ਪੱਕਾ ਸ਼ੌਹਰ ਹੀ ਆ ਨਾ ਵੀ?
ਹਾਂਜੀ ਹਾਂਜੀ, ਪੱਕਾ ਸ਼ੌਹਰ ਆ ਜੀ। ਮੇਰੇ ਸੱਜਣ ਮਿੱਤਰ ਆ ਦੋ, ਇੱਥੋਂ ਪਤਲੀ ਰਹਿੰਦੇ ਆ, ਮੁਸਲਮਾਨ ਭਰਾ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਆ, ਉਹੀ ਵੀਰ ਮੈਨੂੰ ਦੱਸ ਕੇ ਗਏ ਆ, ਉਹਨਾਂ ਨੇ ਦੱਸਿਆ, ਠੀਕ ਆ ਜੀ।
ਠੀਕ ਆ। ਤੇ ਆਪਾਂ ਬੱਕਰੀਆਂ ਦਾ ਕੰਮ ਕਦੋਂ ਦਾ ਸ਼ੁਰੂ ਕੀਤਾ?
ਇਹਦਾ ਜੀ ਸਮਝ ਲਓ ਦੂਜੀ ਪੀੜ੍ਹੀ ਦਾ ਹੋ ਗਈ ਆ ਜੀ, ਠੀਕ ਆ। ਪਹਿਲਾਂ ਸਾਡੇ ਬਜ਼ੁਰਗ ਕਰਦੇ ਸੀ, ਹੁਣ ਅਸੀਂ ਕਰੀ ਜਾਂਦੇ ਆ ਜੀ।
ਇਹ ਆਪਣੇ ਘਰ ਦਾ ਹੀ ਆ ਕਿ ਆਪਾਂ ਖਰੀਦ ਕੇ
ਹਾਂਜੀ, ਘਰ ਦਾ ਹੀ ਆ ਜੀ, ਇਹ ਵੱਡੇ ਬੱਕਰੇ ਦਾ ਹੀ ਹੈ ਜੀ।
ਠੀਕ ਆ, ਠੀਕ ਆ। ਤੇ ਬਾਈ, ਇਹਦੀ ਫਿਰ ਕੀ ਡਿਮਾਂਡ ਮੁੰਡਾ ਕਿ ਫੋਨ ਤੇ?
ਫੋਨ ਤੇ ਸੰਪਰਕ ਕਰਾਂਗੇ ਜੀ ਹਜੇ, ਠੀਕ ਆ ਜੀ, ਹਜੇ ਕੋਈ ਨਹੀਂ ਇਹਦੇ ਬਾਰੇ ਕੁਝ ਵੀ ਕਹਿ ਸਕਦੇ।
ਠੀਕ ਆ ਬਾਈ। ਤੇ ਬਾਈ, ਆਪਣਾ ਐਡਰੈਸ, ਪਿੰਡ ਕਿਹੜਾ?
ਆਪਣਾ ਐਡਰੈਸ ਜੀ, ਪਿੰਡ ਮੇਰਾ ਮਾਛੀਪੁਰਾ ਜੀ, ਨਜ਼ਦੀਕ ਤਲਵੰਡੀ ਭਾਈ, ਡਿਸਟ੍ਰਿਕਟ ਫਿਰੋਜ਼ਪੁਰ ਆ।
ਨੰਬਰ ਦੱਸ ਦਿਓ ਬਾਈ।
ਨੰਬਰ ਜੀ 98550 61044।
ਇੱਕ ਵਾਰੀ ਫੇਰ ਦੱਸ ਦਿਓ।
98550 61044।
ਬਾਈ, ਜੇ ਕੋਈ ਆਪਣੀ ਵੀਡੀਓ ਦੇਖ ਕੇ ਤੁਹਾਡੇ ਤੇ ਕਰਾਉਂਦਾ ਮਾਣ ਤਾਣ?
ਮਾਣ ਤਾਣ ਕਰਦਾ ਜੀ, ਫੁੱਲ ਮਾਣ ਤਾਣ ਕਰ ਲਿਆ ਜੀ।
ਠੀਕ ਆ, ਠੀਕ ਆ ਬਾਈ। ਲਓ ਬਾਈ, ਆਹ ਬੱਕਰਾ ਦੋ ਦੰਦ ਇਹਦੀ ਉਮਰ ਹੋ ਗਈ ਆ ਤੇ ਮਾਲਕ ਦੇ ਵੱਲੋਂ ਧੁਰ ਦਰਗਾਹ ਤੋਂ ਹੀ ਇਹਦੇ ਅੱਲਾ ਦੀ ਕਲਾਮ ਜਿਹੜਾ ਉਹ ਲਿਖਿਆ। ਜਿਹੜੇ ਬਾਈ ਨੂੰ ਉਰਦੂ ਆਉਂਦਾ ਪੜ੍ਹਨਾ ਤੇ ਲਿਖਣਾ, ਉਹ ਇਹ ਬਾਈ ਆ ਕੇ ਬੱਕਰਾ ਦੇਖ ਸਕਦਾ। ਤੇ ਇਹ ਬੱਕਰਾ ਮਿੱਤਰੋ ਫੋਰ ਸੇਲ ਆ, ਵਿਕਾਊ ਆ। ਤੇ ਜੇ ਮੇਰਾ ਵੀਰ ਕੋਈ ਹੋਵੇ ਚਾਹਵਾਨ ਤਾਂ ਸਾਡੇ ਬਾਈ ਜੀ ਨਾਲ, ਗਿਆਨੀ ਜੀ ਨਾਲ ਸੰਪਰਕ ਕਰ ਲਿਓ। ਤੇ ਆਪਣੀ ਵੀਡੀਓ ਦੇਖ ਕੇ ਜੇ ਕੋਈ ਆਊਗਾ ਤੇ ਉਹਦਾ ਬਾਈ ਫੁੱਲ ਮਾਣ ਤਾਣ ਹੋਊਗਾ, ਜਿੰਨਾ ਵੀ ਹੋ ਸਕਦਾ। ਬਾਬਾ ਜੀ, ਇੱਕ ਤੁਹਾਡੀ ਵੀਡੀਓ ਵੀ ਸ਼ਾਇਦ ਵਾਇਰਲ ਹੋਈ ਸੀ, ਉਹੀ ਹੋ ਤੁਸੀਂ?
ਹਾਂਜੀ ਹਾਂਜੀ, 2019 ਦੇ ਵਿੱਚ ਪਾਈ ਸੀ ਜੀ ਉਹ।
ਉਹ ਮਿਲੀਅਨ ਵਿਊ ਗਏ ਸੀ, ਤੁਹਾਡੀਆਂ ਇੰਟਰਵਿਊ ਵੀ ਹੋਈਆਂ ਸੀ।
ਹਾਂਜੀ, ਪੰਜਾਬ ਨਿਊਜ਼ ਵਾਲੇ ਵੀ ਲੈ ਕੇ ਆਏ, ਹੋਰ ਵੀ ਦੋ ਤਿੰਨ ਭਰਾ ਆਏ ਸੀਗੇ।
ਅੱਛਾ ਅੱਛਾ, ਠੀਕ ਆ।
ਉਹ ਫ੍ਰੀ ਦੁੱਧ ਦੀ ਸੇਵਾ ਦੀ ਕੀਤੀ ਸੀਗੀ, ਮਾਲਕ ਨੇ ਬੁਲਾਇਆ ਸੀ, ਆਪਾਂ ਉਵੇਂ ਬੋਲ ਪਏ ਸੀਗੇ ਜੀ।
ਠੀਕ ਹੈ, ਠੀਕ। ਧੁਰ ਵੀ ਮਾਲਕ ਵੱਲੋਂ ਸੇਵਾ ਲੱਗੀ ਸੀ, ਜਿਨ੍ਹਾਂ ਦੇ ਸੈੱਲ ਡਾਊਨ ਸੀ, ਉਹ ਸੇਵਾ ਅੱਜ ਵੀ ਚੱਲ ਰਹੀ ਆ?
ਹਾਂਜੀ, ਅੱਜ ਵੀ ਚੱਲਦੀ ਆ, ਜਿੰਨੇ ਤੱਕ ਸਵਾਸ ਮਾਲਕ ਨੇ ਬਖਸ਼ੇ, ਓਨਾ ਚੱਕ ਚੱਲੂਗੀ ਜੀ।
ਜੇ ਕਿਸੇ ਵੀਰ ਦੇ ਸੈੱਲ ਡਾਊਨ ਹੋਣ, ਤਾਂ ਬੱਕਰੀਆਂ ਦਾ ਦੁੱਧ ਫ੍ਰੀ ਆ ਸੇਵਾ ਵੱਲੋਂ ਹੀ?
ਹਾਂਜੀ, ਹਾਂਜੀ ਹਾਂਜੀ, ਸੇਵਾ ਵੱਲੋਂ ਫ੍ਰੀ ਆ।
ਕੋਈ ਰੁਪਈਆ ਨਹੀਂ?
ਨਾ ਜੀ ਨਾ, ਬਿਲਕੁਲ ਕੋਈ ਨਹੀਂ।
ਇਹ ਨਾ ਹੋਵੇ ਬਾਈ ਸਵੇਰੇ ਕੋਈ ਆ ਕੇ ਬਾਰ ਚ ਖੜ ਜੇ, ਆਪਾਂ ਕਹਿ ਦਈਏ ਪੈਸੇ ਦੇ ਦਿਓ।
ਨਹੀਂ ਜੀ ਨਹੀਂ, ਅੱਗੇ ਵੀ ਪਤਾ ਹੀ ਆ ਜੀ, ਨੇੜੇ ਨੇੜੇ ਇਲਾਕੇ ਦੇ ਸਾਰਿਆਂ ਨੂੰ ਪਤਾ, ਕੋਈ ਐਸੀ ਗੱਲਬਾਤ ਨਹੀਂ।
ਠੀਕ ਹੈ, ਜੇ ਬਈ ਆ ਬਾਬਾ ਜੀ ਨੂੰ ਤੁਸੀਂ ਜਾਣਦੇ ਹੋ ਜਾਂ ਇਹਨਾਂ ਦੀਆਂ ਵੀਡੀਓ ਦੇਖੀਆਂ, ਤਾਂ ਬਾਈ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ।
ਜੀ ਨਾਮ ਮਾਲਕ ਨੇ ਦਿੱਤਾ ਸਾਰਾ ਕੁਝ, ਧੰਨ ਧੰਨ ਆ ਬਸ।
ਬਹੁਤ ਕਿਰਪਾ। ਤੇ ਜੇ ਤੁਸੀਂ ਬਾਈ ਦੀਆਂ ਵੀਡੀਓ ਦੇਖੀਆਂ ਪਹਿਲਾਂ, ਤਾਂ ਬਾਈ ਜੇ ਤੁਸੀਂ ਬਾਈ ਦੇ ਏਰੀਏ ਦੇ ਵਿੱਚੋਂ ਆ ਜਾਂ ਬਾਈ ਦੇ ਪਿੰਡ ਤੋਂ ਆ, ਤਾਂ ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ। ਤਾਂ ਬਾਈ ਕਹਿੰਦੇ ਦੁੱਧ ਦੀ ਵੀ ਸੇਵਾ ਕਰਦਾ।
ਇਹਦਾ ਨਾਂ ਦੱਦੂ ਆ ਜੀ। ਇਹ ਜਿਹੜਾ ਆਪਾਂ ਬੱਕਰਾ ਸੇਲ ਕਰਨਾ ਵਾ, ਉਹਦਾ ਪਿਓ ਆ ਇਹ। ਤੇ ਇਹਦੀ ਹਾਈਟ 49 ਇੰਚ ਆ। ਤੇ ਇਹ ਬੱਕਰੇ ਦੀ ਮੀਟਿੰਗ ਜਿਹੜੀ ਆ ਉਹ ਓਪਨ ਆ ਜੀ, ਤੇ ਫੀਸ ਇਹਦੀ ਰੱਖੀ ਆ 2500 ਰੁਪਈਆ। ਜੇ ਕਿਸੇ ਨੇ ਬੱਕਰੀ ਕ੍ਰੋਸ ਕਰਾਉਣੀ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਬਾਈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾਉਣਾ ਚਾਹੁੰਦੇ ਹੋ ਤਾਂ ਸਾਡਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅੱਜ ਦੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।